ਭੈਣੋ, ਸਭ ਦਾ ਵਿਛੋੜਾ ਪੈ ਜਾਣਾ। ਇੱਕ ਨਾ ਇੱਕ ਦਿਨ ਇਸ ਜਹਾਨ ਤੋਂ ਸਭ ਦਾ ਵਿਛੋੜਾ ਪੈ ਜਾਣਾ। ਆਪਾਂ ਪੜ੍ਹ ਕੇ ਹਟੇ ਆ ਨਾ ਜੀ, ਝੱਲ ਹੋਣਾ ਨਹੀਂ ਵਿਛੋੜਾ ਤੁਰ ਜਾਣ ਵਾਲਿਆਂ। ਜਦੋਂ ਬੰਦਾ ਇਸ ਜਹਾਨ ਤੋਂ ਜਾਂਦਾ ਨਾ ਗੁਰਮੁਖੋ, ਜਦੋਂ ਬੰਦਾ ਇਸ ਜਹਾਨ ਤੋਂ ਜਾਂਦਾ ਏ, ਫਿਰ ਚਾਰ ਭਾਈ ਲੈ ਕੇ ਉੱਠ ਤੁਰਦੇ ਆ ਸਿਵਿਆਂ ਦੀ ਲਾਟ ਵੱਲ। ਫਿਰ ਉਹੀ ਮਾਂ ਉੱਠ ਉੱਠ ਰੋਂਦੀ ਹੈ, ਜਿਨ੍ਹਾਂ ਦੇ ਜਵਾਨ ਪੁੱਤ ਚੜ੍ਹਾਈ ਕਰਕੇ, ਪੁੱਛ ਕੇ ਤਾਂ ਦੇਖੋ ਮਾਂ, ਉਹ ਮਾਂ ਉੱਠ ਉੱਠ ਰੋਂਦੀ ਹੈ, ਰੱਬਾ ਇਹ ਭਾਣਾ ਕੀ ਵਰਤ ਗਿਆ, ਕੀ ਵਰਤ ਗਿਆ। ਅੱਜ ਵੀ ਆਪਾਂ ਗੱਲਾਂ ਕਰਦੇ ਆ ਨਾ ਸਾਰੇ ਸੱਥਰ ਤੇ ਬਹਿ ਕੇ, ਪਰ ਮੇਰੇ ਮਾਲਕ ਕਹਿੰਦੇ ਆ, ਜਿਉਂ ਜਿਉਂ ਤੇਰਾ ਹੁਕਮ ਤਿਵੇਂ ਤਿਵ ਹੋਵਣਾ, ਜਿਉਂ ਜਿਉਂ ਰੱਖੈ ਆਪ ਤੈ ਜਾਏ ਖਲੋਵਣਾ। ਸੱਜਣਾ, ਜਿੱਥੇ ਪਰਮਾਤਮਾ ਰੱਖਦਾ ਨਾ, ਜਿੱਥੇ ਪਰਮਾਤਮਾ ਰੱਖਦਾ ਬੰਦੇ ਨੂੰ ਰਹਿਣਾ ਪੈਂਦਾ। ਜਪੋ ਸਤਨਾਮ। ਤੇ ਜਿੰਨਾ ਤੁਸੀਂ ਸਤਨਾਮ ਵਾਹਿਗੁਰੂ ਜਪੋਗੇ ਨਾ, ਜਿੰਨਾ ਤੁਸੀਂ ਸਤਨਾਮ ਵਾਹਿਗੁਰੂ ਜਪੋਗੇ, ਓਨਾ ਹੀ ਭਾਈ ਸਾਹਿਬ ਭਾਈ ਮਲਕੀਤ ਸਿੰਘ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ। ਕਿਉਂਕਿ ਆਪਾਂ ਕਹਿੰਦੇ ਆ ਨਾ ਜੀ, ਮਹਾਰਾਜ ਦੀ ਬੁੱਕਲ ਚ ਆ ਕੇ ਜੀ ਰੋਣਾ ਨਹੀਂ ਚਾਹੀਦਾ। ਵੀਰੋ, ਰੋਣਾ ਆ ਜਾਂਦਾ ਹੈ, ਰੋਣਾ ਆ ਜਾਂਦਾ ਏ। ਉਸ ਪੁੱਤ ਨੂੰ ਪੁੱਛ ਕੇ ਦੇਖੋ ਜਿਹਦੇ ਬਾਪੂ ਦਾ ਸਿਰ ਤੋਂ ਛਾਇਆ ਉੱਠ ਗਿਆ ਹੋਵੇ। ਉਹ ਧੀ ਭੈਣ ਨੂੰ ਪੁੱਛ ਕੇ ਦੇਖੋ ਜਿਹਦਾ ਘਰ ਸੁੰਨਾ ਹੋ ਗਿਆ ਹੋਵੇ। ਤੇ ਉਹ ਭਰਾਵਾਂ ਨੂੰ ਪੁੱਛ ਕੇ ਦੇਖੋ, ਕਹਿੰਦੇ ਆ ਨਾ, ਬਾਝ ਭਰਾਵਾਂ ਸਕੀਆਂ ਬਾਹਾਂ ਗਲ ਨੂੰ ਆਉਂਦੀਆਂ। ਵੀਰੋ, ਜਿਹਦੇ ਨਾਲ ਅੰਮਾਂ ਜਾਇਆਂ ਨਾਲ ਖੇਡੇ ਹੋਈਏ, ਇਕੱਠੇ ਲਾਡ ਲਡਾਏ ਹੋਏ, ਪੜ੍ਹੇ ਲਿਖੇ ਹੋਈਏ, ਇੱਕ ਬੁਰਕੀ ਦੀ ਸਾਂਝ ਹੋਵੇ, ਤੇ ਜਦੋਂ ਉਹ ਦਿਲ ਦਾ ਟੁਕੜਾ ਦਿਲ ਚੋਂ ਵੱਖ ਹੁੰਦਾ ਤੇ ਇੱਕ ਵਾਰੀ ਚੀਸ ਜ਼ਰੂਰ ਨਿਕਲਦੀ। ਜਪੋ ਸਤਨਾਮ। ਇੱਕ ਵਾਰੀ ਚੀਸ ਜ਼ਰੂਰ ਨਿਕਲਦੀ ਹੈ। ਤੇ ਮੇਰੇ ਮਾਲਕ ਸੱਚੇ ਪਾਤਸ਼ਾਹ ਕਹਿੰਦੇ ਵੀ ਰੋ ਤਾਂ ਨਾ ਸ਼੍ਰੀ ਰਾਮਚੰਦਰ ਵਰਗੇ ਗਏ, ਨਾਲੇ ਮਰਿਆਦਾ ਪੁਰਸ਼ੋਤਮ ਸੀ ਸੰਗਤ ਦੇ। ਰੋ ਤਾਂ ਸ਼੍ਰੀ ਰਾਮਚੰਦਰ ਗਏ, ਜਦੋਂ ਸੀਤਾ ਦਾ ਵਿਛੋੜਾ ਪੈਂਦਾ ਏ, ਜਦੋਂ ਲਕਸ਼ਮਣ ਮੂਰਛਿਤ ਹੋਇਆ ਰਣ ਮੈਦਾਨ 'ਚ ਪਿਆ ਨਾ ਵੀਰੋ ਸੁੱਤਾ, ਭਰਾ ਨੂੰ ਭਰਾ ਦਾ ਵਿਛੋੜਾ ਵੱਢ ਕੇ ਖਾ ਗਿਆ। ਜਪੋ ਸਤਨਾਮ ਸ਼੍ਰੀ ਵਾਹਿਗੁਰੂ। ਤੇ ਵੀਰੋ, ਮੇਰੇ ਮਾਲਕ ਸੱਚੇ ਪਾਤਸ਼ਾਹ ਦੀ ਬਾਣੀ ਕੀ ਕਹਿੰਦੀ, ਅੱਜ ਦੇ ਵਿਸ਼ੇਸ਼ ਦੀਵਾਨ ਵਿੱਚ ਆਪਾਂ ਸਾਂਝਾ ਕਰਾਂਗੇ। ਕੀ ਹੈ ਮਾਂ ਤੇ ਪੁੱਤ ਦਾ ਰਿਸ਼ਤਾ, ਕੀ ਹੈ ਪੁੱਤ ਤੇ ਪਿਓ ਦਾ ਰਿਸ਼ਤਾ, ਕਿਵੇਂ ਅੰਮਾਂ ਜਾਇਆਂ ਦੀ ਸਾਂਝ ਹੈ ਭਾਈਆਂ ਦੇ ਨਾਲ, ਤੇ ਕਿਵੇਂ ਜਦੋਂ ਭਾਈ ਰੱਬ ਨੂੰ ਪਿਆਰਾ ਹੁੰਦਾ ਏ ਤੇ ਕਿਵੇਂ ਵਿਰਾਗ ਛੁੱਟਦਾ ਵੀਰਾਂ ਤਾਈਂ। ਜਪੋ ਸਤਨਾਮ।
ਤੇ ਗੁਰਮੁਖ ਪਿਆਰਿਓ, ਆਪਾਂ ਤਾਂ ਸਾਰਾ ਕੁਝ ਭੈਣੋ ਆਪਦਾ ਹੱਥੀਂ ਕਰ ਲਿਆ ਨਾ, ਸਾਰਾ ਕੁਝ ਹੱਥੀਂ ਕਰ ਲਿਆ। ਵੀਰ ਮਲਕੀਤ ਸਿੰਘ ਨੇ ਆਪਦੇ ਹੱਥੀਂ ਕਫਨ ਦਾ ਟੁਕੜਾ ਪਾਤਾ, ਪਾਤਾ ਨਾ ਵੀਰੋ? ਜਿਹੜਾ ਕਹਿੰਦਾ ਨਾ ਵੀ ਰੱਬ ਸਾਡੇ ਨਾਲ ਅਨਿਆਈ ਕਰਦਾ ਏ, ਨਹੀਂ ਵੀਰੋ ਸੁਣਿਓ, ਆਪਾਂ ਤਾਂ ਸਾਰਾ ਕੁਝ ਹੱਥੀਂ ਕਰ ਲਿਆ। ਲੱਕੜਾਂ ਦਾ ਭੈਣੋ ਪ੍ਰਬੰਧ ਕੀਤਾ ਗਿਆ, ਗੁਰਮੁਖ ਪਿਆਰਿਓ ਕਫਨ ਦੇ ਟੁਕੜੇ ਦਾ ਪ੍ਰਬੰਧ ਕੀਤਾ ਗਿਆ, ਪਰ ਮੇਰੇ ਬਾਜਾਂ ਵਾਲੇ ਅੱਜ ਇਸ ਦੁੱਖ ਵਿੱਚ ਬੈਠੇ ਆ, ਇਸ ਦੁੱਖ ਵਿੱਚ ਬੈਠੇ ਆ ਤੇ ਉਹ ਕਹਿੰਦੇ ਆ, ਸਿੱਖਾ, ਇੱਕ ਵਾਰੀ ਮੈਨੂੰ ਸੀਸ ਝੁਕਾ ਕੇ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਤਾਂ ਦੇਖ, ਮੈਂ ਆਪਦੇ ਜਾਨ ਤੋਂ ਜ਼ਿਆਦਾ ਪਿਆਰੇ ਚਾਰੇ ਦੇ ਚਾਰੇ ਪੁੱਤ ਇਸ ਜਹਾਨ ਤੋਂ ਅੱਗੇ ਲਾ ਕੇ ਤੋਰ ਤੇ। ਜਪੋ ਸਤਿਨਾਮ ਸ੍ਰੀ ਵਾਹਿਗੁਰੂ। ਵੀਰੋ, ਆਪਾਂ ਤਾਂ ਸਾਰਾ ਕੁਝ ਹੱਥੀਂ ਕਰ ਲਿਆ ਨਾ ਗੁਰਮੁਖੋ, ਕਫਨ ਦੇ ਟੁਕੜੇ ਦਾ ਪ੍ਰਬੰਧ ਹੱਥੀਂ ਕਰ ਲਿਆ ਜੀ, ਲੱਕੜਾਂ ਹੱਥੀਂ ਆਪ ਢੋਈਆਂ ਨੇ ਤੇ ਲੈ ਤੁਰੇ ਚਾਰ ਭਾਈ ਅੰਗੀਠੇ ਵੱਲ ਚੱਕ ਕੇ। ਪਰ ਮੇਰੇ ਦਸ਼ਮੇਸ਼ ਪਿਤਾ ਕਹਿੰਦੇ, ਅੱਖ ਚੋਂ ਹੰਝੂ ਸੋਚ ਕੇ ਸਿੱਟੀ, ਮੈਂ ਆਪਦੇ ਚਾਰ ਪੁੱਤ ਤੋਰੇ ਆ ਗੁਰਮੁਖੋ, ਚਾਰ ਪੁੱਤ ਮੇਰੇ ਬਾਜਾਂ ਵਾਲੇ ਨੇ ਤੋਰੇ। ਭੈਣੋ, ਇਸ ਬਾਪ ਨੂੰ ਪੁੱਤ ਵੀ ਪਿਆਰੇ ਸੀ। ਆ ਸਾਡੇ ਸਤਿਕਾਰਯੋਗ ਬਾਪੂ ਪਾਲ ਸਿੰਘ ਦਾ ਲਖਤ ਜਿਗਰ ਗਿਆ ਏ। ਤੇ ਗੁਰਮੁਖ ਪਿਆਰਿਓ, ਇਹ ਪ੍ਰਮਾਤਮਾ ਭਾਣਾ ਮੰਨਣ ਦੀ ਜੁਗਤੀ ਸਿਖਾ ਰਿਹਾ ਏ। ਤੇ ਸੱਚੇ ਪਾਤਸ਼ਾਹ ਕਹਿੰਦੇ ਆ, ਗੁਰਸਿੱਖਾ, ਕਹਿੰਦੇ ਕਿਤੇ ਝਾਤ ਮਾਰੀਂ ਮੇਰੇ ਪਰਿਵਾਰ ਵੱਲ, ਮੇਰੇ ਪਰਿਵਾਰ ਵੱਲ ਝਾਤ ਮਾਰੀਂ, ਚਾਰ ਪੁੱਤ ਸੀ ਜੀ ਮੇਰੇ ਬਾਜਾਂ ਵਾਲੇ ਦੇ, ਚਾਰ ਪੁੱਤ। ਤੇ ਜਦੋਂ ਕਿਤੇ ਦੋ ਛੋਟੇ ਮੇਰੇ ਬਾਜਾਂ ਵਾਲੇ ਦੀ ਬੁੱਕਲ 'ਚ ਬਹਿੰਦੇ ਹੋਣਗੇ ਗੁਰਮੁਖੋ, ਤੇ ਦੋ ਵੱਡੇ ਮੇਰੇ ਬਾਜਾਂ ਵਾਲਿਆਂ ਦੇ ਮੋਢੇ ਖਿਡਾਉਂਦੇ ਹੋਣਗੇ, ਤੇ ਚਾਰਾਂ ਵੀਰਾਂ 'ਚ ਪਿਆਰ ਕਿੰਨਾ ਹੋਵੇਗਾ। ਜਪੋ ਸਤਿਨਾਮ ਸ੍ਰੀ ਵਾਹਿਗੁਰੂ। ਚਾਰਾਂ ਵੀਰਾਂ 'ਚ ਪਿਆਰ ਕਿੰਨਾ ਹੋਵੇਗਾ ਜੀ। ਤੇ ਪਰ ਮੇਰੇ ਬਾਜਾਂ ਵਾਲੇ ਨੇ ਆਪਦੀ ਮਾਂ ਤੋਰਨ ਲੱਗਿਆ, ਸੁਣਿਓ ਭੈਣੋ, ਦਿਲ ਕਰੜਾ ਕਰਨਾ ਪੈਂਦਾ ਜਦੋਂ ਬਾਜਾਂ ਵਾਲੇ ਦਾ ਇਤਿਹਾਸ ਪੜ੍ਹਦੇ ਆ ਨਾ। ਅੱਜ ਗੱਲਾਂ ਤਾਂ ਬਹੁਤ ਕਰਦੇ ਆ, ਭਾਣਾ ਮੰਨਣ ਦੀ ਗੱਲ ਸਾਰੇ ਕਰਦੇ ਆ, ਪਰ ਜਦੋਂ ਆਪ ਤੇ ਪੈਂਦੀ ਆ ਨਾ, ਪਰਿਵਾਰ 'ਚ ਪੈਂਦੀ ਆ, ਉਦੋਂ ਪਤਾ ਲੱਗਦਾ ਮੌਤ ਕੀ ਹੈ। ਜਪੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਗੁਰਮੁਖ ਪਿਆਰਿਓ, ਮੇਰੇ ਬਾਜਾਂ ਵਾਲੇ ਦੇ ਪਰਿਵਾਰ 'ਚ ਬਹੁਤ ਘਟਨਾ ਘਟੀਆਂ ਜੀ। ਇਹਦੇ ਪਰਿਵਾਰ ਦੇ ਵਿੱਚ ਸਭ ਤੋਂ ਪਹਿਲਾਂ ਪਿਤਾ ਗਿਆ ਹੈ। ਇਹਦੇ ਪਰਿਵਾਰ ਦੇ ਵਿੱਚ ਮਾਂ ਗੁਜਰ ਕੌਰ ਗਈ ਹੈ। ਇਹਦੇ ਪਰਿਵਾਰ ਦੇ ਵਿੱਚ ਮਾਂ ਜੀਤਾਂ ਗਈ ਹੈ। ਇਹਦੇ ਪਰਿਵਾਰ ਦੇ ਵਿੱਚ ਚਾਰ ਪੁੱਤ ਜਿਗਰ ਦੇ ਟੋਟੇ ਇਸ ਮਾਲਕ ਨੇ ਹੱਥੀਂ ਤੋਰ ਤੇ। ਜਪੋ ਸਤਿਨਾਮ ਸ੍ਰੀ ਵਾਹਿਗੁਰੂ।
ਤੇ ਗੁਰਮੁਖ ਪਿਆਰਿਓ, ਕਹਿੰਦੇ ਆ ਬਈ, ਸਿਆਣੇ ਕਹਿੰਦੇ ਆ, ਕਹਿੰਦੇ ਮਰ ਕੇ ਘਰ ਛੱਡਦੀ ਨਾ ਗੁਰਮੁਖੋ ਦੁਨੀਆ ਦੇਖੀ ਆ, ਮਰ ਕੇ ਘਰ ਛੱਡਦੀ ਨਾ ਜੀ ਦੁਨੀਆ ਦੇਖੀ ਆ ਦੁਨੀਆ, ਪਰ ਜੇ ਜਿਉਂਦੇ ਘਰ ਛੱਡਿਆ ਤੇ ਮੇਰੇ ਬਾਜਾਂ ਵਾਲੇ ਨੇ ਛੱਡਿਆ। ਜਪੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਮਾੜਾ ਜਿਹਾ ਕਿਸੇ ਮੋਚੀ ਵਾਲੇ ਵੀਰ ਨੂੰ ਪੁੱਛ ਕੇ ਦੇਖੀਏ ਨਾ, ਜਿਹਦੀ ਅੱਡੇ 'ਚ ਦੁਕਾਨ ਹੋਵੇ ਤੇ ਜੁੱਤੀਆਂ ਗੰਢਦਾ ਹੋਵੇ, ਉਹਨੂੰ ਸੜਕ ਵਾਲੇ ਆਣ ਕੇ ਕਹਿਣ, ਵੀਰਾ ਉੱਠ, ਅਸੀਂ ਸੜਕ ਚੌੜੀ ਕਰਨੀ ਹੈ, ਤੇ ਦਿਲ ਤਾਂ ਉਹਦਾ ਪੁੱਛਿਆ ਜਾਣਦਾ ਏ। ਤੇ ਜਿੱਦੇ ਜ਼ੁਲਮੀ ਹਕੂਮਤਾਂ ਨੇ ਮੇਰੇ ਬਾਜਾਂ ਵਾਲੇ ਨੂੰ ਕਿਹਾ ਹੋਊਗਾ, ਉੱਠ ਬਈ, ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦੇ, ਤੇ ਮੇਰੇ ਬਾਜਾਂ ਵਾਲੇ ਤੇ ਬੀਤੀ ਕੀ ਹੋਊਗੀ? ਜਪੋ ਸਤਨਾਮ ਸ੍ਰੀ ਵਾਹਿਗੁਰੂ। ਤੇ ਮੈਂ ਵਾਰ-ਵਾਰ ਕਹਿੰਦਾ ਜੀ, ਮਰ ਕੇ ਘਰ ਛੱਡਦੀ ਦੁਨੀਆ ਦੇਖੀ ਵੀਰੋ। ਭੈਣੋ, ਮਰ ਕੇ ਤਾਂ ਇੱਕ ਦਿਨ ਸਾਰਿਆਂ ਨੇ ਛੱਡ ਜਾਣਾ। ਕਹਿੰਦੇ ਆ ਨਾ ਵਿਦਵਾਨ ਸੱਜਣ, ਤੇਰਾ ਮੇਰਾ ਮੁਸਾਫਰਾ ਕੀ ਝਗੜਾ, ਨਾ ਤੂੰ ਰਹਿਣਾ ਨਾ ਮੈਂ ਰਹਿਣਾ। ਵੀਰੋ, ਬਾਬਾ ਫਰੀਦ ਇਹ ਗੱਲ ਦੀ ਮੋਹਰ ਲਾਉਂਦਾ ਪਿਆ ਏ। ਮੈਂ ਬਾਣੀ ਤੋਂ ਬਾਹਰ ਇੱਕ ਵੀ ਸ਼ਬਦ ਨਹੀਂ ਬੋਲਾਂਗਾ, ਧਾਰਨਾ ਜ਼ਰੂਰ ਪੜ੍ਹਾਂਗਾ, ਪਰ ਉਹਦੇ ਵਿੱਚ ਵੀ ਕੋਈ ਨਾ ਕੋਈ ਅਰਥ ਮੇਰੇ ਬਾਬੇ ਦੀ ਬਾਣੀ ਦਾ ਜ਼ਰੂਰ ਹੋਵੇਗਾ। ਜੇ ਆਪਾਂ ਪੜ੍ਹਿਆ ਨਾ, ਝੱਲ ਹੋਣਾ ਨਹੀਂ ਵਿਛੋੜਾ ਤੁਰ ਜਾਣ ਵਾਲਿਆ, ਇਹ ਅਰਥ ਹੈ ਜੀ। ਤੇ ਮੇਰੇ ਬਾਬੇ ਦੀ ਬੁੱਕਲ ਚੋਂ ਇੱਕ ਸੁਨੇਹਾ ਮਿਲਦਾ ਏ, ਕਹਿੰਦੇ ਇਹ ਵਿਛੋੜਾ ਸਹਿਆ ਨਾ ਜਾਏ। ਕਹਿੰਦੇ ਜਦੋਂ ਵਿਛੋੜਾ ਪੈਂਦਾ ਨਾ ਗੁਰਮੁਖੋ, ਇੱਕ ਦੁੱਖ ਭੁੱਖ ਦਾ ਹੈ ਜੀ, ਦੁਨੀਆ ਕੱਟ ਲੈਂਦੀ ਆ ਭੈਣੋ। ਇੱਕ ਦੁੱਖ ਭੁੱਖ ਦਾ ਜੀ, ਦੁਨੀਆ ਕੱਟ ਲੈਂਦੀ ਆ ਵੀਰੋ। ਇੱਕ ਗੁੱਟ ਤਾਪ ਸਰਵਾਹ ਦਾ ਆ ਗਿਆ, ਬਿਮਾਰੀ ਦਾ ਆ ਗਿਆ, ਫੜ ਤੜ ਕੇ ਦੁਨੀਆ ਕੱਟ ਲੈਂਦੀ ਐ। ਤੇ ਜਿਹੜਾ ਵਿਛੋੜੇ ਦਾ ਦੁੱਖ ਆ ਨਾ ਸੰਗਤੇ, ਇਹ ਸਿਹਾ ਨਹੀਂ ਜਾਂਦਾ। ਜਪੋ ਸਤਨਾਮ। ਤੇ ਵਿਛੋੜਾ ਮੇਰੇ ਮਾਲਕ ਨੇ ਚੀਰੀ ਹੈ ਕੀ ਲਿਖਿਆ ਜੀ। ਉਹ ਭਲਾਂ ਦੀ ਨਿੱਕੇ ਜਿਹੇ ਪੁੱਤ ਦਾ ਬਾਪ ਨਾਲ ਵਿਛੋੜਾ ਏ, ਉਹ ਭਲਾਂ ਦੀ ਧਰਮ ਪਤਨੀ ਦਾ ਇੱਕ ਅੱਛੇ ਪਤੀ ਜੀਵਨ ਸਾਥੀ ਨਾਲੋਂ ਵਿਛੋੜਾ ਏ, ਤੇ ਉਹ ਭਲਾਂ ਦੀ ਤਿੰਨ ਭਰਾਵਾਂ ਨਾਲ ਬਣ ਆਈ, ਚਾਰ ਭਰਾਵਾਂ ਨਾਲ ਬਣ ਆਈ। ਤੇ ਜਿੱਦੇ ਸਿਵਿਆਂ ਦੀ ਲਾਟ ਬਾਈ ਮਲਕੀਤ ਸਿੰਘ ਨੂੰ ਛੂੰਹਦੀ ਹੋਵੇਗੀ, ਉਹਦੇ ਅੱਖ ਚੋਂ ਹੰਝੂ ਨਾਲ ਜੰਮੇ ਭਰਾਵਾਂ ਦੇ ਜ਼ਰੂਰ ਆਇਆ ਹੋਊਗਾ। ਜਪੋ ਸਤਨਾਮ ਸ੍ਰੀ ਵਾਹਿਗੁਰੂ। ਤੇ ਪਿਆਰ ਵਾਲਿਓ, ਮੇਰੇ ਬਾਜਾਂ ਵਾਲੇ ਕਹਿ ਗਏ ਜੀ, ਮੈਂ ਭੈਣਾਂ ਨੂੰ ਬੇਨਤੀ ਕਰਦਾ ਹਾਂ, ਜਿੱਥੇ ਜਿੱਥੇ ਥਾਂ ਮਿਲਦੀ ਆ ਨਾ ਭੈਣੋ, ਬਹਿਣ ਦੀ ਕਿਰਪਾਲਤਾ ਕਰਿਓ, ਕਿਉਂਕਿ ਅੱਜ ਆਪਾਂ ਸਾਰੇ ਦੁੱਖ ਵੰਡਾਉਣ ਆਏ ਹਾਂ ਤੇ ਸਾਰਿਆਂ ਨੇ ਦੁੱਖ ਵੰਡਾਉਣਾ ਹੈ। ਤੇ ਜਿੰਨਾ ਟਾਈਮ ਆਪਾਂ ਇਸ ਮਾਂ ਦੀ ਗੋਦ ਵਿੱਚ ਬੈਠੇ ਆ ਨਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ, ਜਿੰਨਾ ਟਾਈਮ ਆਪਾਂ ਕਲਗੀਧਰ ਦੀ ਗੋਦ ਵਿੱਚ ਬੈਠੇ ਆ, ਓਨਾ ਟਾਈਮ ਕਿਸੇ ਵੀ ਭੈਣ ਨੇ ਗੱਲਾਂ ਨਹੀਂ ਕਰਨੀਆਂ। ਜੇ ਕਿਸੇ ਨੂੰ ਜ਼ਿਆਦਾ ਗਰਮੀ ਲੱਗਦੀ ਉਹ ਕੂਲਰ ਦਾ ਸਹਾਰਾ ਲੈ ਲਿਓ, ਪਰ ਤੱਕਿਓ ਸਹੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਵੀ ਉਹ ਤੱਤੀਆਂ ਤਵੀਆਂ ਤੇ ਗਰਮੀ ਦੀ ਰੁੱਤੇ ਬਹਿ ਕਿਵੇਂ ਗਏ। ਜਪੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਮੈਂ ਵਾਰ-ਵਾਰ ਕਹਿਣਾ ਜੀ, ਜਦੋਂ ਕੋਈ ਦੁੱਖ ਪੈ ਜੇ ਨਾ ਭੈਣੋ, ਸੁਣਿਓ ਧਿਆਨ ਦੇ ਨਾਲ, ਜਦੋਂ ਦੁੱਖ ਪੈ ਜੇ ਤੇ ਧੀ ਰਾਣੀ ਵੱਡੀ ਮਾਂ ਦੇ ਗਲ ਲੱਗਦੀ ਆ, ਲੱਗਦੀ ਆ ਨਾ ਵੀਰੋ? ਜਿਹੜੀ ਵੱਡੀ ਮਾਂ ਵਿਹੜੇ 'ਚ ਬੈਠੀ ਹੋਵੇ ਨਾ ਸੰਗ ਤੇ, ਧੀ ਆਉਂਦੀ ਹੈ, ਅੱਖ 'ਚੋਂ ਹੰਝੂ ਕੇਰਦੀ ਹੈ ਤੇ ਨਾਲੇ ਆਪਦੇ ਬਾਬਲ ਪ੍ਰਤੀ ਰੋਂਦੀ ਹੈ, ਰੱਬਾ ਮੇਰੇ ਸਿਰ ਤੇ ਹੱਥ ਟਿਕਾਉਣ ਵਾਲਾ ਬਾਪੂ ਤੂੰ ਲੈ ਗਿਆ। ਜਪੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਗੁਰਮੁਖ ਪਿਆਰਿਓ, ਮੰਨਦੇ ਆ, ਵੱਡੀ ਮਾਂ ਸਿਰ ਤੇ ਹੱਥ ਧਰ ਦਿੰਦੀ ਹੈ। ਦੁਨਿਆਵੀ ਰਿਸ਼ਤਾ ਨਾ ਵੇਖੋ, ਵੱਡੀ ਮਾਂ ਸਿਰ।